ਆਹਾ ਸੈਕਸ਼ਨ ਬਾਰਾਂ ਸਾਡੇ ਨਾਲ ਹੰਡੀਆਂ ਵਰਦੀਆਂ ਨੇ, ਸਾਡੇ ਮੋਢੇ ਚੱਕੀਆਂ ਰਫਲਾਂ ਜਾਂ ਬਸ ਅਰਥੀਆਂ ਨੇ। ਸਾਡੇ ਲਈ ਤਾਂ ਬਦਲੇ ਹੁੰਦੇ ਵਾਂਗ ਤਿਉਹਾਰਾਂ ਦੇ, ਜਿੰਨਾ ਚਿਰ ਨਹੀਂ ਹੁੰਦੇ ਪੂਰੇ ਘਰ ਕੋਈ ਵੜਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਹੈ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ। ਮੈਂ ਸੁਣਿਆ ਤੁਹਾਡੇ ਕੋਲ ਵੀ ਬੰਦੇ ਬਹੁਤ ਜਮਾਨੇ ਨੇ, ਸਾਡੇ ਕੋਲ ਵੀ ਥਰਟੀ ਕੋਰੀਅਨ ਮੇਡ ਵਿੱਚ ਗਾਨੇ ਨੇ। ਜੇ ਹੋ ਗਏ ਟਾਕਰਿਆ ਸਿੱਧੀਆਂ ਮੱਥੇ ਨੂੰ ਆਉਣਗੀਆਂ, ਜੇ ਹੋਇਆ ਡਰਾਉਣਾ ਨੇਫੇ ਚੋਂ ਮੈਂ ਕੱਢਦਾ ਨਹੀਂ। ਹੋ ਕੇ ਤਕੜੇ ਰਹੋ, ਐਲਾਨ ਹੈ ਮੇਰਾ ਵੈਰੀਆਂ ਨੂੰ, ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥ ਆ ਗਏ ਤਾਂ ਮੈਂ ਛੱਡਦਾ ਨਹੀਂ। ਕਿਉਂ ਵੀ ਦੋਸਤੋ, ਆਪਾਂ ਨੂੰ ਯਾਰ ਸਿੱਧੂ ਬਾਈ ਜੀ ਦੇ ਗਾਣੇ ਬਹੁਤ ਪਸੰਦ ਨੇ, ਅਤੇ ਜਿਨ੍ਹਾਂ ਨੂੰ ਪਸੰਦ ਨੇ ਮੇਰੇ ਪਿਆਰੇ ਦੋਸਤ ਸ਼ੇਅਰ ਕਰਦਿਆ ਕਰੋ ਵੀਡੀਓ ਵੱਧ ਤੋਂ ਵੱਧ। ਅਤੇ ਆਪਾਂ ਨੂੰ ਗਾਣੇ ਸਿੱਧੂ ਬਾਈ ਜੀ ਦੇ ਗਾਣੇ ਗਾਉਣੇ ਬਹੁਤ ਪਸੰਦ ਨੇ, ਅਤੇ ਆਪਾਂ ਸਿੱਧੂ ਦੇ ਗਾਣੇ ਹੀ ਗਾਇਆ ਕਰਾਂਗੇ। ਤੁਹਾਨੂੰ ਸਾਰੇ ਸਾਰੇ ਗਾਣੇ ਵਾਰ ਵਾਰ ਸੁਣਾਊਂਗਾ। ਅਤੇ ਬਾਕੀ ਜੇ ਤੁਹਾਡਾ ਦਿਲ ਕਰਦਾ ਵੀ ਹੈ ਕੋਈ ਗਾਣਾ ਸੁਣਨ ਦਾ ਸਿੱਧੂ ਨੂੰ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਮੇਰੇ ਭਰਾ ਵੀ ਤੁਹਾਨੂੰ ਆਹ ਗਾਣਾ ਮੈਂ ਨੈਕਸਟ ਸੁਣਾਵਾਂ। ਕੋਸ਼ਿਸ਼ ਕਰੂੰਗਾ ਵੀ ਮੈਂ ਤੁਹਾਨੂੰ ਚੰਗਾ ਸੁਣਾ ਚੰਗਾ ਚੰਗਾ ਸੁਣਾ ਸਕਾਂ, ਥੋੜ੍ਹੀ ਵਧੀਆ ਸੁਣਾ ਸਕਾਂ, ਜਿਹੜਾ ਤੁਹਾਡਾ ਦਿਲ ਖੁਸ਼ ਕਰ ਸਕਾਂ, ਠੀਕ ਹੈ। ਅਤੇ ਕੋਸ਼ਿਸ਼ ਕਰੂੰਗਾ ਜ਼ਰੂਰ, ਮਿਹਨਤ ਕਰਕੇ ਤੁਹਾਨੂੰ ਗਾਣਾ ਸੁਣਾਊਂਗਾ, ਅਤੇ ਤੁਸੀਂ ਜ਼ਰੂਰ ਸ਼ੇਅਰ ਕਰ ਦੇਣਾ ਵੀਡੀਓ ਨੂੰ, ਕਿਉਂਕਿ ਆਪਣੇ ਸਿੱਧੂ ਵੀਰ ਦੇ ਗਾਣੇ ਮੈਂ ਸਾਰੇ ਗਾਊਂਗਾ ਅਤੇ ਮੈਨੂੰ ਬਹੁਤ ਚੰਗੇ ਲੱਗਦੇ ਨੇ ਗਾਣੇ ਸਿੱਧੂ ਵੀਰ ਦੇ ਗਾਉਣੇ। ਤੁਹਾਡਾ ਵੀਰ ਸਿੱਧੂ ਦੇ ਗਾਣੇ ਮਿਊਜ਼ਿਕ ਦੇ ਨਾਲ ਦੁਬਾਰਾ ਗਾਊਗਾ, ਸਾਰੇ ਦੇ ਸਾਰੇ ਦੇਖੀ ਚੱਲੋ ਬਣਦਾ ਕੀ ਹੈ, ਠੀਕ ਹੈ। ਅਤੇ ਬਸ ਵੀਰ ਦਾ ਸਾਥ ਦਿਓ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲੋੜ ਆਪਾਂ ਨੂੰ ਚੈਨਲ ਸਬਸਕ੍ਰਾਈਬ ਕਰੋਗੇ ਤਾਂ, ਕਿਉਂਕਿ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ, ਅਤੇ ਤੁਸੀਂ ਤਾਂ ਆਪਣੇ ਭਰਾ ਗੇ ਸਾਰੇ, ਮੈਨੂੰ ਪਤਾ ਹੀ ਆ ਮੇਰਾ ਸਾਥ ਦੇਵੋਗੇ, ਹੈ ਨਾ।
ਅਤੇ ਫਿਰ ਆ ਜਾਓ ਨਾਲ ਮੇਰੇ, ਜੁੜੋ ਚੈਨਲ 'ਤੇ, ਆਪਾਂ ਸਿੱਧੂ ਦੇ ਗਾਣੇ ਗਾਇਆ ਕਰੀਏ, ਸਿੱਧੂ ਨੂੰ ਯਾਦ ਕਰਿਆ ਕਰੀਏ, ਠੀਕ ਹੈ। ਅਤੇ ਤੁਹਾਨੂੰ ਮੈਂ ਗਾਣੇ ਬਹੁਤ ਸਾਰੇ ਵਧੀਆ ਵਧੀਆ ਸੁਣਾਊਂਗਾ ਤੁਹਾਡੀ ਖੁਆਇਸ਼ 'ਤੇ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਬਾਈ ਆਹ ਗਾਣਾ ਲਾ ਦੇ, ਠੀਕ ਹੈ, ਡੀ ਜੇ ਦੀ ਫਰਮਾਇਸ਼ 'ਤੇ ਉਵੇਂ ਹੀ ਗਾਣੇ ਚੱਲਿਆ ਕਰਨਗੇ। ਬਸ ਤੁਸੀਂ ਆਪਦੀ ਫਰਮਾਇਸ਼ ਜ਼ਰੂਰ ਦੱਸਿਆ ਕਰਨੀ ਆ, ਆਪਾਂ ਗਾਣਾ ਸਿੱਧੂ ਦਾ ਉਹਦੀ ਤੁਹਾਨੂੰ ਸੁਣਾ ਦਿਆ ਕਰਾਂਗੇ, ਠੀਕ ਹੈ ਮੇਰੇ ਭਾਈਓ। ਤਾਂ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਸਬਸਕ੍ਰਾਈਬ ਕਰਕੇ ਜਾਣਾ ਹੈ ਆਪਣੇ ਚੈਨਲ ਨੂੰ। ਇਹਦੇ ਕਰਕੇ ਮੈਂ ਭੱਜਿਆ ਫਿਰਦਾ, ਤੁਹਾਡੇ ਵਾਸਤੇ ਗਾਣੇ ਆਉਣਗੇ ਠਾਠਾਂ ਕਰਦੇ, ਠੀਕ ਹੈ ਮੇਰੇ ਪਿਆਰੇ ਦੋਸਤੋ। ਚਲੋ ਮਿਲਦੇ ਹਾਂ ਨੈਕਸਟ ਗਾਣਾ ਸੁਣਿਓ ਜਿਹੜਾ ਵੀ ਮੈਂ ਗਾ ਰਿਹਾ, ਅਤੇ ਆਪਣੀ ਵੀਡੀਓ ਦੇਖ ਲਿਆ ਕਰੋ, ਚੈੱਕ ਕਰ ਲਿਆ ਕਰੋ ਆਪਾਂ ਵੀ ਕੀ ਤੁਹਾਡੇ ਵਾਸਤੇ ਮੋਟੀਵੇਸ਼ਨ ਭੇਜ ਰਹੇ ਹਾਂ, ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਭੇਜਦੇ ਹਾਂ, ਠੀਕ ਹੈ। ਤਾਂ ਚੈੱਕ ਕਰਨਾ ਜ਼ਰੂਰੀ ਹੈ, ਚੈੱਕ ਕਰ ਲਿਆ ਕਰੋ। Thank you so ਮੱਚ ਮੇਰੇ ਪਿਆਰੇ ਦੋਸਤੋ।